ਅਜੀ ਜੀ ਨਾ ਮਾਨਾ ਹਰਦੀਪ ਸਿੰਘ ਜਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਖਾਜੀਆਂ ਕਾਦੀਆਂ ਜ਼ਿਲ੍ਹਾ ਲੁਧਿਆਣਾ ਹਫਤੇ ਦੇ ਵਿੱਚ ਦੂਜੀ ਵਾਰੀ ਤੁਸੀਂ ਖੰਨਾ ਰਾਹੋ ਰੋਡ ਨੂੰ ਬੰਦ ਕੀਤਾ ਵਾ ਧਰਨਾ ਲਾਇਆ ਵਾ ਕੀ ਕਰਨ ਦੇਖੋ ਇਹ ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਟ੍ਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਟੰਡਿਆ ਸੈਫਨ ਤੱਕ ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ ਕਿਉਂਕਿ ਜਰ ਵੀ ਹਰ ਸਾਲ ਬਾੜ ਆਉਂਦੀ ਆ ਸਾਡੇ ਇਲਾਕੇ ਦੇ ਵਿੱਚ 1100 ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ ਪਰ ਕੱਲ ਫੇਰ ਉੱਥੇ ਮਿੰਟਰੀ ਦਾ ਵੀ ਕੰਮ ਬਾਰੋਕ ਦਿੱਤਾ ਗਿਆ ਵਾ ਤੇ ਕੰਮ ਬੰਦਾ ਅਸੀਂ ਉਸ ਰੋਸ ਵਿੱਚ ਅੱਜ ਧਰਨਾ ਲਾਇਆ ਗਿਆ ਪਰसों ਵੀ ਤੁਹਾਡੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਉਹ ਵੀ ਚਲਵਾਤੀ ਪ੍ਰਸ਼ਾਸਨ ਨੇ ਸਾਨੂੰ ਕਹਾਂ ਉਤਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ ਮਿੰਟਰੀ ਕਰਾਵਾਂਗੇ ਪਰ ਮਿੰਟਰੀ ਦਾ ਕੰਮ ਬੰਦ ਹੋ ਗਿਆ ਕੱਲ ਕੋਈ ਨਹੀਂ ਮਿੰਟਰੀ ਅੱਥੇ ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ ਉਤੋਂ ਕਹਾ ਬਾਂਦਾ ਕਿਉਂਕਿ ਬਾਰਸ਼ ਦਾ ਟਾਈਮ ਆ ਕਦੇ ਵੀ ਬਾਰਸ਼ ਆ ਸਕਦੀ ਆ ਤੇ ਕੁਝ ਜਿਹੜੇ ਨੰਜਾਇਜ਼ ਕਬਜ਼ੇ ਨੇ ਉਹਨਾਂ ਨੂੰ ਅਜੇ ਢਾਇਆ ਨਹੀਂ ਗਿਆ ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ ਧਰਨਾ ਕਦੋਂ ਸਮਾਪਤ ਕੀਤਾ ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂਗੇ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਜ਼ਿਲ੍ਹਾ ਮੀਂਦ ਪ੍ਰਧਾਨ ਬੀਕੇ ਜੂ ਕਾਦੀਆਂ ਅੰਲਾ ਰਾਹੋ ਰੋਡ ਤੇ ਤੁਸੀਂ ਧਰਨਾ ਲਾਇਆ ਹੋਇਆ ਵਾ ਕੀ ਕਾਰਨ ਇਹਦਾ ਕਾਰਨ ਆਇਆ ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚੋਂ ਆਹ ਇਹ ਪਿੰਡ ਉਰਨ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਭਾਥਲਾ ਪਾਲ ਮਾਰਿਆਂ ਦੀ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ ਪਿਛਲੇ 40-50 ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ ਸਾਡੇ ਜਥੇਬੰਦੀ ਬੀਕੇ ਜੂ ਕਾਦੀਆਂ ਪਿਛਲੇ 7-8 ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖਲਵਾਉਣ ਦਾ ਯਤਨ ਕਰ ਰਹੀ ਆ ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਨਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਾ ਦੀ ਪਟਾਈ ਦਾ ਹੁਣ ਦੋ ਤੇ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਤੁਹਾਡੀ ਪਰਸੋ ਵੀ ਕਮੇਟੀਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਦੀ ਦੋਏ ਜੱਥੇਬੰਦੀਆਂ ਬੁਲਾਇਆ ਗਿਆ ਸੀ ਸਾਰੇ ਆਲੇ-ਦਾਲ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਇਆ ਗਿਆ ਸੀ ਜਿਹਦੇ ਵਿੱਚ ਤੁਹਾਡੇ ਨਾਲ ਦੀ ਜੱਥੇਬੰਦੀ ਆ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀਰ ਦਾ ਸਰਕਾਰੀ ਡਰੇਨ ਆ ਇਹਦਾ ਨਿਕਲੇਦਾ ਆਪਣੇ ਆ ਜਿਹੜੀ ਅਸੀਂ ਪਿੰਡ ਡੁੱਬਦਿਆਂ ਤਿੰਨ ਚਾਰ ਪਿੰਡ ਡੁੱਬਦਿਆਂ ਪਾਣੀ ਉਰੇ ਇਕੱਠਾ ਹੋ ਜਾਂਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ ਪਰ ਜਿਹੜੇ ਕਾਬਜਕਾਰੀ ਲੋਗ ਰਹੇ ਉਹ ਨਹੀਂ ਮੰਨ ਰਹੇ ਜੀ ਜਿਹੜਾ ਧੰਗਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏ ਇਹ ਹੁਣ ਜੀ ਅਸੀਂ ਪੱਕਾ ਧਾਰਨਾ ਲਾ ਦਿੱਤਾ ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ ਹੁਣ ਅਸੀਂ ਜਦੋਂ ਥੇ ਜੇ ਸਿੱਰੇ થી ਕੰਮ ਨਹੀਂ ਹੁੰਦਾ ਅਸੀਂ ਨਹੀਂ ਉੱਠਣਾ ਹੈਗਾ ਜੀ